ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਹਿਮ ਭਰਮ। ਤੁਸੀਂ ਜਾਣਦੇ ਹੋ ਪਿੰਡਾਂ ਦੇ ਲੋਕੀ ਵਹਿਮ ਭਰਮਾਂ ਵਿੱਚ ਕਿੰਨਾ ਵਿਸ਼ਵਾਸ ਕਰਦੇ ਹਨ। ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਆ ਇੱਕ ਲੇਖ ਹੈ, ਗਿਆਨੀ ਗੁਰਦਿੱਤ ਸਿੰਘ ਇਹਦੇ ਲੇਖਕ ਹਨ। ਤੁਸੀਂ ਜਾਣਦੇ ਜੀ ਪਿੰਡ ਵਿੱਚ ਲੋਕੀ ਕੀ ਕੀ ਕਰਦੇ ਹਨ। ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ ਬਈ ਸਰਕਾਰ ਦੇ ਕਾਨੂੰਨਾਂ ਨੂੰ, ਬਈ ਸਰਕਾਰ ਦੇ ਕਾਨੂੰਨਾਂ ਤਹਿਤ ਐਤਵਾਰ ਦੇ ਦਿਨ ਨੂੰ ਛੁੱਟੀ ਦਾ ਦਿਨ ਮੰਨਿਆ ਜਾਂਦਾ ਬਈ। ਕਿਹੜਾ ਦਿਨ ਮੰਨਿਆ ਜਾਂਦਾ ਹੈ ਸਰਕਾਰ? ਇਹ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਕੀ ਦੱਸਿਆ ਸੀ ਬਈ ਜੇ ਕਿਸੇ ਟੱਬਰ ਦਾ ਸਿਰ ਅੱਧਾ ਦੁਖੇ ਜਾਂ ਕਿਸੇ ਹੋਰ ਖਰਾਬੀ ਕਾਰਨ, ਬਈ ਜੇ ਕਿਸੇ ਟੱਬਰ ਦਾ ਸਿਰ ਅੱਧਾ ਦੁਖੇ ਜਾਂ ਕਿਸੇ ਹੋਰ ਖਰਾਬੀ ਕਾਰਨ ਤਬੀਅਤ ਨਾਸਾਜ਼ ਹੋ ਜਾਏ ਤਾਂ ਤਕੀਏ ਵਾਲੇ ਸਾਈਂ ਦੀ ਗੁੱਗਲ ਕਰਾ ਕੇ ਉਸ ਨੂੰ, ਤਕੀਏ ਵਾਲੇ ਸਾਈਂ ਦੀ ਗੁੱਗਲ ਕਰਾ ਕੇ ਉਸਨੇ ਕੋਰੇ ਚੱਪਣ ਵਿੱਚ ਪਾ ਕੇ ਪਹਿਲਾਂ ਧੂਣੀ ਦਿੱਤੀ ਜਾਂਦੀ ਹੈ। ਜੇ ਕਿਸੇ ਟੱਬਰ ਦਾ ਅੱਧਾ ਸਿਰ ਦੁਖਿਆ, ਕਿਸੇ ਖਰਾਬੀ ਕਾਰਨ ਤਬੀਅਤ ਨਾਸਾਜ਼ ਹੋ ਜਾਂਦੀ ਹੈ ਤੇ ਤਕੀਏ ਵਾਲੇ ਜਿਹੜੇ ਸਾਈਂ ਸੀ ਉਹਨਾਂ ਦੀ ਗੁੱਗਲ ਕਰਾ ਕੇ ਉਹਨਾਂ ਨੂੰ ਕੋਰੇ ਚੱਪਣ ਵਿੱਚ ਭਰ ਕੇ ਉਸਕੀ ਧੂਣੀ ਕਰਾਈ ਜਾਂਦੀ ਹੈ। ਫਿਰ ਪਾਣੀ ਉੱਤੇ ਕੀ ਬਈ ਪਾਣੀ ਉੱਤੇ ਮੰਤਰ ਪੜ੍ਹਾ ਕੇ, ਬਈ ਪਾਣੀ ਉੱਤੇ ਮੰਤਰ ਪੜ੍ਹਾ ਕੇ ਉਸ ਦੇ ਛਿੱਟੇ ਮਾਰੇ ਜਾਂਦੇ। ਬਈ ਜਿਹੜਾ ਪਾਣੀ ਹੁੰਦਾ ਸੀ ਉਹਦੇ ਮੰਤਰ ਪੜ੍ਹਾ ਕੇ ਉਹਨਾਂ ਨੂੰ ਉਹਦੇ ਛਿੱਟੇ ਮਾਰੇ ਜਾਂਦੇ ਹਨ। ਉਹਦੇ ਬਾਅਦ ਕੀ ਹੁੰਦਾ ਹੈ? ਇਹ ਆਖਿਆ ਗਿਆ ਹੈ, ਆਖੇ ਕੀ ਕਰਾਈਆ ਹੋਇਆ, ਜਿਹੜਾ ਕੀ ਕਰਾਈਆ ਹੋਇਆ ਸੀ ਉਹ ਸਭ ਦੂਰ, ਕਰਾਈਆ ਹੋਇਆ ਪਾਣੀ ਸਭ ਪੀੜ, ਬਈ ਪਾਣੀ ਸਭ ਪੀੜਾਂ ਨੂੰ ਦੂਰ ਕਰ ਦਿੰਦਾ ਸੀ। ਸਭ ਪੀੜ, ਇਹ ਐਸਾ ਮੰਨਿਆ ਜਾਂਦਾ ਸੀ ਕਿ ਪਾਣੀ ਸਾਰੀ ਪੀੜੀਆਂ ਨੂੰ ਹਰ ਲੈਂਦਾ ਸੀ। ਅੱਧਾ ਸਿਰ ਦੁਖੇ ਤਾਂ, ਜਿਹਦਾ ਅੱਧਾ ਸਿਰ ਦੁਖੇ ਤਾਂ ਪੁੜਪੜੀਆਂ ਨੂੰ ਠੀਕਰੀਆਂ ਨਾਲ ਘੁੱਟ ਕੇ, ਜਿਹੜਾ ਅੱਧਾ ਸਿਰ ਦੁਖੇ ਉਹਨਾਂ ਪੁੜਪੜੀਆਂ ਨਾਲ ਘੁੱਟ ਕੇ, ਉਹਨਾਂ ਪੁੜਪੜੀਆਂ ਨਾਲ ਉਹਨੂੰ ਘੁੱਟ ਕੇ ਕੀ ਕੀਤਾ ਬਈ ਮੰਤਰ ਪਾਠ ਕੀਤਾ ਜਾਂਦਾ ਹੈ। ਇਹ ਮੰਤਰ ਪਾਠ ਕਿਹੋ ਜਿਹਾ ਹੁੰਦਾ ਹੈ? ਬਈ ਇਹ ਮੰਤਰ ਪਾਠ ਕੀ ਜਿਹਾ ਹੁੰਦਾ ਹੈ, ਕਿਸੇ ਨੂੰ ਮਾਲੂਮ ਨਹੀਂ ਹੁੰਦਾ। ਇਸ ਦੀ ਜਾਣਕਾਰੀ ਦੀ ਲੋੜ ਨਹੀਂ ਸਮਝੀ ਜਾਂਦੀ। ਬਈ ਇਹਦੀ ਬਾਰੇ ਜਾਣਕਾਰੀ ਦੀ ਲੋੜ ਹੈ, ਜ਼ਰੂਰਤ ਨਹੀਂ ਸਮਝੀ ਜਾਂਦੀ ਕਿ ਵੀ ਆਹ ਮੰਤਰ ਕਿਹੜਾ ਜਿਹੜਾ ਪੜ੍ਹਿਆ ਜਾਂਦਾ ਸੀ। ਜਿਸ ਨੇ ਮੰਤਰ ਪੜ੍ਹਨਾ ਸੀ, ਜਿਸ ਬੰਦੇ ਨੂੰ ਇਹ ਮੰਤਰ ਪੜ੍ਹਨਾ ਸੀ, ਉਸ ਦੇ ਹਸ ਜਸ ਨੂੰ ਪਹਿਲ ਦਿੱਤੀ ਜਾਂਦੀ ਹੈ। ਉਹਨੇ ਹਸ ਜਸ ਨੂੰ ਕੀ ਬਈ ਪਹਿਲ ਦਿੱਤੀ ਜਾਂਦੀ ਹੈ।
ਤੇ ਬੰਦੇ ਦਾ ਤੇ ਬਸ ਫੂਕ ਮਾਰਨ ਦੀ ਲੋਕ ਘੋਲ ਹੈ, ਬੰਦੇ ਨੂੰ ਫੂਕ ਮਾਰਨ ਦੀ ਘੋਲ ਹੈ। ਜਿਹੜਾ ਮੰਤਰ ਪੜ੍ਹਦਿਆ ਸੀ, ਝੱਟ ਸਿਰ ਪੀੜਾ ਦੂਰ ਹਟ ਜਾਂਦੀ ਸੀ। ਬਈ ਨਵਾਂ ਘਰ ਬਣਾ, ਜਿਹੜਾ ਨਵਾਂ ਘਰ ਬਣਾਉਣ ਲੈਂਦੇ ਸੀ, ਉਹਦੇ ਕੀ ਬਈ ਕਾਲਾ ਪਤਲਾ, ਜਿਹੜਾ ਨਵਾਂ ਘਰ ਬਣਾਇਆ ਜਾਂਦਾ ਸੀ, ਕਾਲਾ ਪਤਲਾ ਤੇ ਟੁੱਟਿਆ ਹੋਇਆ, ਕਿਹੜਾ ਬਈ? ਟੁੱਟਿਆ ਹੋਇਆ ਛਿੱਤਰ, ਟੁੱਟਿਆ ਹੋਇਆ ਛਿੱਤਰ ਕੀ ਬਨੇਰੇ, ਜਿਹੜੇ ਘਰ ਬਣਾਇਆ ਜਾਂਦਾ ਸੀ, ਕਾਲਾ ਪਤਲਾ ਟੁੱਟਿਆ ਹੋਇਆ ਛਿੱਤਰ ਬਨੇਰੇ ਉੱਤੇ ਕੀ ਕਰਦੇ ਬਈ? ਟੰਗ ਦਿੰਦੇ ਸੀ। ਤੇ ਐਸਾ ਮੰਨਿਆ ਜਾਂਦਾ ਕਿ ਤਾਂ ਕਿ ਤਾਈਆਂ ਮਕਾਨ ਸੋਹਣਾ ਲੱਗੇ, ਇਹਨੂੰ ਕਿਸੇ ਦੀ ਨਜ਼ਰ ਨਾ ਲੱਗੇ। ਐਸਾ ਮੰਨਿਆ ਜਾਂਦਾ ਸੀ ਕਿਸੇ ਦੀ ਭੈੜੀ ਨਜ਼ਰ ਨਾ ਲੱਗੇ। ਨਜ਼ਰ ਤੇ ਡਰ ਤੋਂ ਹੀ, ਨਜ਼ਰ ਤੇ ਜਿਹੜੀ ਨਜ਼ਰ ਹੈ ਉਹਦੇ ਡਰ ਤੋਂ ਹੀ ਨਿੱਕੇ ਨਿੱਕੇ ਨਿਆਣਿਆਂ ਨਹੀਂ, ਛੋਟੇ ਛੋਟੇ ਬੱਚਿਆਂ ਨੂੰ, ਬੱਚਿਆਂ ਦੇ ਵਾਲ ਵਹਾ ਕੇ, ਜਿਹੜੇ ਛੋਟੇ ਬੱਚੇ ਹੁੰਦੇ ਉਹਨੇ ਵਾਲ ਵਹਾ ਕੇ, ਅੱਖਾਂ ਵਿੱਚ ਸੁਰਮਾ ਪਾ ਕੇ, ਉਹਨਾਂ ਦੇ ਵਾਲਾਂ ਨੂੰ ਵਾਹ ਕੇ ਤੇ ਅੱਖਾਂ ਵਿੱਚ ਸੁਰਮਾ ਪਾ ਕੇ ਤੇ ਤਵੇ ਦੀ ਕਾਲਖ ਜਾਂ ਹਾਰੇ ਦੀ ਸੁਆਹ ਦਾ ਮੱਥੇ ਨੂੰ, ਜਿਹੜੀ ਹਾਰੇ ਦੀ ਸੁਆਹ ਉਹਦਾ ਮੱਥੇ ਨੂੰ ਟਿੱਕਾ ਲਾ ਦਿੰਦੇ ਹਨ। ਛੋਟੇ ਬੱਚਿਆਂ ਨੂੰ, ਜਿਹੜੇ ਛੋਟੇ ਨਿੱਕੇ ਨਿਆਣੇ, ਨਜ਼ਰ ਤੋਂ ਬਚਾਉਣ ਲਈ ਕੀ ਵੀ ਇੱਕ ਮੋਟਾ ਤੇ ਭੱਦਾ ਭੱਦਾ ਕਾਲਾ ਪੱਥਰ, ਜਿਸ ਨੂੰ ਕੀ ਬਈ ਨਜ਼ਰ ਵੱਟੂ ਕਿਹਾ ਜਾਂਦਾ ਸੀ। ਕੀ ਕਿਹਾ ਜਾਂਦਾ? ਨਜ਼ਰ ਵੱਟੂ ਕਹਿੰਦੇ ਸੀ। ਮੜ੍ਹ ਕੇ ਤੇ ਉਹਨੂੰ ਮੜ੍ਹ ਕੇ ਤੇ ਨਿਆਣੇ ਹੁੰਦੇ ਉਹਨਾਂ ਦੇ ਗਲੇ ਵਿੱਚ ਪਾ ਕੇ ਵੀ ਕਈ ਵਾਰੀ ਕਰਾਏ ਹੋਏ, ਜਿਹੜਾ ਕਰਵਾਇਆ ਹੋਇਆ ਸੀ ਧਾਗੇ ਨਾਲ, ਜਿਹੜਾ ਕਰਦੇ ਧਾਗੇ ਨਾਲ ਚਾਂਦੀ ਦੀ ਤਲਵਾਰ, ਵੀ ਜਿਹੜੀ ਚਾਂਦੀ ਦੀ ਤਲਵਾਰ ਨਹੀਂ ਹੁੰਦੀ ਸੀ, ਉਹਦਾ ਚਿੰਨ੍ਹ ਹੈ। ਤੇ ਹੋਰ ਕੀ, ਸ਼ੇਰ ਦੀ ਝਾੜ ਵੀ, ਸ਼ੇਰ ਦੀ ਝਾੜ ਵਿੱਚ ਮੜ੍ਹ ਕੇ ਅੜੰਗ ਦਿੱਤੀ ਜਾਂਦੀ ਹੈ। ਤੇ ਛੋਟੇ ਬੱਚਿਆਂ ਲਈ ਕੀ ਬਈ ਕੀ ਹੁੰਦਾ ਹੈ? ਚਿਮਟਾ ਜੀ ਖੁਰਚਣਾ ਜਾਂ ਕੀ ਵੀ ਪਰਾਤ ਨਹੀਂ ਹੁੰਦੀ ਦੇ ਵਿੱਚ ਧੋ ਕੇ ਪਾਣੀ ਪਿਆਉਣ ਦੇ ਨਾਲ ਵੀ ਕਹਿੰਦੇ ਹਨ ਕਿ ਨਜ਼ਰ ਦਾ ਅਸਰ ਦੂਰ ਹੋ ਜਾਂਦਾ ਸੀ। ਐਸੇ ਪਿੰਡ ਦੇ ਲੋਕੀ ਮੰਨਦੇ ਹਨ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਜਿਹੜਾ ਪੱਠ ਸਾਡਾ 5 ਲੇਖਕ ਗਿਆਨੀ ਗੁਰਦਿੱਤ ਸਿੰਘ ਵਹਿਮ ਭਰਮ ਚੱਲਿਆ ਹੋਇਆ ਸੀ, ਉਹੀ ਦਾ ਵਿਸ਼ਾ ਸਾਲ ਹਾਲੇ ਫਿਨਿਸ਼ ਨਹੀਂ ਹੋਇਆ ਸੀ। ਅੱਜ ਦੀ ਕੱਖਿਆ ਵਿੱਚ ਤੁਹਾਨੂੰ ਕੁਝ ਹੋਰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਵਹਿਮ ਭਰਮ ਪੱਠ ਦਾ ਸਾਰ, ਕਿ ਵੀ ਸਰਕਾਰ ਦੇ ਕਾਨੂੰਨਾਂ ਨੇ ਤਾਂ ਐਤਵਾਰ ਨੂੰ ਵੀ ਛੁੱਟੀ ਦਾ ਦਿਨ ਬਣਾ ਦਿੱਤਾ। ਜਿਹੜੀ ਸਰਕਾਰ, ਸਾਡੀ ਸਰਕਾਰ ਹੈ, ਉਹਨਾਂ ਨੇ ਕਾਨੂੰਨਾਂ ਨੂੰ ਐਤਵਾਰ ਨੂੰ ਛੁੱਟੀ ਦਾ ਦਿਨ ਬਣਾ ਦਿੱਤਾ ਸੀ। ਪਰ ਪਿੰਡਾਂ ਦੇ ਸਾਹੂਕਾਰ, ਜਿਹੜੇ ਪਿੰਡ ਵਿੱਚ ਦੇ ਸਾਹੂਕਾਰ ਰਹਿੰਦੇ ਸੀ, ਇਸ ਦਿਨ ਹੱਟੀਆਂ ਦੀਆਂ, ਜੀ ਹੱਟੀਆਂ ਹੁੰਦੀ, ਹੱਟੀਆਂ ਦੀਆਂ ਚੌਕੜੀਆਂ ਉੱਤੇ ਇਸ ਲਈ ਪੋਚਾ ਫੇਰਦੇ ਹਨ, ਜੋ ਚੌਂਕੜੀ ਹੁੰਦੀ ਹੈ, ਇਸ ਲਈ ਪੋਚਾ ਫੇਰਦੇ ਹਨ ਕਿ ਇਹੋ ਹਫ਼ਤਾ ਭਰ ਗਾਹਕੀ ਚੰਗੀ ਪੈਂਦੀ ਰਹਿੰਦੀ ਹੈ। ਉਹ ਜਿਹੜੇ ਪਿੰਡ ਦੇ ਲੋਕੀ ਹੈ, ਉਹ ਚੌਕੜੀਆਂ ਨੂੰ ਇਸ ਲਈ ਪਹੁੰਚਾ ਫਿਰਦੇ ਹਨ ਕਿ ਇਉਂ ਹਫ਼ਤਾ ਭਰ ਗਾਹਕੀ ਚੰਗੀ ਪੈਂਦੀ ਰਹਿੰਦੀ ਹੈ। ਸੋਮਵਾਰ ਚੰਗਾ ਦਿਨ ਮੰਨਿਆ ਗਿਆ ਸੀ। ਬਈ ਸੋਮਵਾਰ ਦੇ ਦਿਨ ਨੂੰ ਵੀ ਚੰਗਾ ਦਿਨ ਮੰਨਿਆ ਗਿਆ ਸੀ। ਜਿਹੜੀ ਸੋਮਵਾਰੀ ਮੱਸਿਆ ਸੀ, ਸੋਮਵਾਰੀ ਮੱਸਿਆ ਤੇ ਜੇ ਕਿਧਰੇ ਵੀ ਉਹ ਵੀ ਚੇਤੇ, ਜਿਹੜਾ ਚੇਤ ਜਾਂ ਭਾਦਰੋਂ, ਜਿਹੜਾ ਚੇਤ ਜਾਂ ਭਾਦਰੋਂ ਦਾ ਮਹੀਨਾ ਸੀ, ਦੀ ਆ ਜਾਵੇ, ਜਿਹੜੀ ਸੋਮਵਾਰੀ ਅਮਾਵਸਿਆ ਜੇ ਕਿਧਰੇ ਚੇਤ ਜਾਂ ਭਾਦਰੋਂ ਦੀ ਆ ਜਾਵੇ ਤਾਂ ਦੂਰ ਦੇ ਨੇੜੇ ਦੇ, ਵੀ ਦੂਰ ਤੇ ਨੇੜੇ ਦੇ ਤੀਰਥਾਂ ਉੱਤੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ, ਬਈ ਸੋਮਵਾਰੀ ਅਮਾਵਸਿਆ ਜੇ ਕਿਧਰੇ ਚੇਤ ਜਾਂ ਭਾਦਰੋਂ ਦੀ ਆ ਜਾਵੇ ਤੇ ਦੂਰ ਨੇੜੇ ਦੇ ਤੀਰਥਾਂ ਉੱਤੇ ਮਨ ਦੀਆਂ ਮੁਰਾਦਾਂ ਕਰਨ ਲਈ ਜਿਹੜੀ ਸਾਡੇ ਘਰ ਤੇ ਬੁੱਢੀਆਂ ਹੁੰਦੀਆਂ, ਉਹਨਾਂ ਦੇ ਜੱਥਿਆਂ ਦੇ ਜੱਥੇ ਵਹੀਰਾਂ ਪਾ ਦਿੰਦੇ ਹਨ। ਸੋਮਵਾਰ ਨੂੰ, ਜਿਹੜਾ ਸੋਮਵਾਰ ਹੁੰਦਾ ਦਿਨ, ਮੰਜੀ ਬੁਣਨ ਦਾ ਉਦਘਾਟਨ ਕਰ ਲੈਣਾ ਵੀ, ਜਿਹੜੀ ਮੰਜੀ ਨਹੀਂ ਹੁੰਦੀ, ਮੰਜੀ ਬੁਣਨ ਦਾ ਉਦਘਾਟਨ ਕਰ ਲੈਣਾ ਵੀ ਬੜਾ ਲਾਹੇਵੰਦ ਹੈ। ਆਹ ਵੇਖੋ ਦੇ ਕੀ ਵੀ ਮੰਗਲਵਾਰ ਬਾਰੇ ਇੱਕ ਅਖਾਣ ਮਸ਼ਹੂਰ ਹੈ। ਜਿਹੜਾ ਮੰਗਲਵਾਰ ਹੈ, ਉਹਦੇ ਬਾਰੇ ਕੀ ਦੱਸਿਆ ਸੀ? ਮੰਗਲਵਾਰ ਨੂੰ ਤਾਂ ਭਾਈ ਟੋਬੇ ਵਿੱਚ, ਜਿਹੜੇ ਮੰਗਲਵਾਰ ਨੂੰ ਟੋਬੇ ਹੁੰਦੇ, ਉਹਦੇ ਵਿੱਚ ਮਹੀਂ ਵੀ, ਮਹੀਂ ਕਿਹਨੂੰ ਬੋਲਦੇ? ਮੱਝ ਵੀ ਸਿਰ ਨਹੀਂ ਭਿਉਂਦੀ। ਜਿਹੜੀ ਸਾਡੀ ਭੈਂਸ ਹੁੰਦੀ ਹੈ, ਉਹ ਕਹਿੰਦੇ ਵੀ ਮੰਗਲਵਾਰ ਵਾਲੇ ਦਿਨ ਉਹ ਵੀ ਤਲਾਬ ਵਿੱਚ ਉਹ ਸਿਰ ਨੂੰ ਭਿਉਂਦੀ, ਮੱਝ ਹੈ ਸਿਰ ਨੂੰ ਨਹੀਂ ਭਿਉਂਦੀ। ਨਾਲ ਹੀ ਮੰਗਲਵਾਰ ਹੈ, ਇਹਨੂੰ ਵੀ ਮਰਦ ਦਿਨ ਮੰਨਿਆ ਗਿਆ ਸੀ। ਜਿਹੜਾ ਮੰਗਲਵਾਰ ਹੈ, ਇਹਨੂੰ ਮਰਦ ਦਿਨ ਮੰਨਿਆ ਗਿਆ ਸੀ। ਨਵੇਂ ਘਰ ਦੀ ਇਸ ਦਿਨ ਨੀਂਹ ਧਰਨੀ ਚੰਗੀ ਸਮਝੀ ਜਾਂਦੀ। ਬਈ ਮੰਗਲਵਾਰ ਦੇ ਬਾਰੇ ਕੀ ਅਖਾਣ ਸੀ? ਮੰਗਲਵਾਰ ਨੇ ਤਾਂ ਭਾਈ ਟੋਬੇ ਵਿੱਚ, ਤੇ ਟੋਬੇ ਨੂੰ ਤਲਾਬ ਵਿੱਚ ਮਹੀਂ ਸਿਰ ਨਹੀਂ ਭਿਉਂਦੀ। ਨਾਲ ਹੀ ਮੰਗਲਵਾਰ ਨੂੰ ਕੀ ਮਰਦ ਦਿਨ ਮੰਨਿਆ ਗਿਆ ਸੀ। ਨਵੇਂ ਘਰ ਦੀ ਇਸ ਦੀ ਨੀਂਹ ਧਰਨੀ ਚੰਗੀ ਸਮਝੀ ਜਾਂਦੀ ਸੀ। ਇੱਟਾਂ ਦੇ, ਜਿਹੜੀ ਇੱਟ ਹੁੰਦੀ ਹੈ, ਇੱਟਾਂ ਦੇ ਆਵੇ ਜਾਂ ਭੱਠੇ ਨੂੰ ਅੱਗ ਦੇਣ ਲਈ, ਭੱਠੇ ਨੂੰ ਅੱਗ ਦੇਣ ਲਈ ਇਸ ਦਿਨ ਦਾ ਵਿਚਾਰ ਸ਼ੁਭ ਹੈ। ਪਰ ਮੰਗਲਵਾਰ ਤੇ ਬੁੱਧਵਾਰ ਨੂੰ, ਜਿਹੜਾ ਮੰਗਲਵਾਰ ਤੇ ਬੁੱਧਵਾਰ ਨੂੰ ਪਹਾੜ ਵੱਲ ਜਾਣਾ ਕੁਸਗਨ ਮੰਨਿਆ ਗਿਆ ਸੀ। ਇਹਨੂੰ ਭੈੜਾ ਸ਼ਗੁਨ ਮੰਨਿਆ ਗਿਆ ਸੀ, ਭਈ ਅੱਛਾ ਸ਼ਗੁਨ ਨਹੀਂ ਮੰਨਦੇ ਇਹਨਾਂ ਨੂੰ। ਸੱਤਾਂ ਦਿਨਾਂ ਤੋਂ ਇਲਾਵਾ ਕੁਝ ਦਿਨ ਹੋਰ ਵੀ ਹਨ, ਜਿਹੜੇ 7 ਦਿਨ ਹੈ, ਉਹਨਾਂ ਤੋਂ ਕੁਝ ਦਿਨ ਹੋਰ ਵੀ ਹੈ ਜਿਨ੍ਹਾਂ ਦੀ ਮਹੱਤਤਾ ਤੇ ਉਹਨਾਂ ਬਾਰੇ ਵਹਿਮ ਭਰਮ। ਬਈ ਸੱਤਾਂ ਦਿਨਾਂ ਤੋਂ ਇਲਾਵਾ ਕੁਝ ਹੋਰ ਦਿਨ ਵੀ ਜਿਨ੍ਹਾਂ ਦੀ ਮਹੱਤਤਾ ਤੇ ਉਹਨਾਂ ਬਾਰੇ ਵਹਿਮ ਭਰਮ ਵਿਲੱਖਣ ਹਨ, ਜਿਵੇਂ ਲੋਹੜੀ ਤੋਂ ਦੂਜਾ, ਭਾਈ ਤੇ ਤੀਜਾ ਦਿਨ ਤੇਹੀ ਦਿਨ ਕਿਹਾ ਜਾਂਦਾ ਹੈ। ਬਈ ਲੋਹੜੀ ਤੋਂ ਦੂਜਾ ਤੇ ਭਾਈ ਤੇ ਤੀਜਾ ਦਿਨ ਤੇਹੀ ਦਿਨ ਕਿਹਾ ਜਾਂਦਾ ਸੀ। ਇਹਨਾਂ ਕੀ ਹੁੰਦਾ ਵੀ ਇਹਨਾਂ ਦਿਨਾਂ ਵਿੱਚ ਵਿਚਾਰ ਹੈ, ਇਹਨਾਂ ਕਿਹੜਾ ਵਿਚਾਰ ਹੈ ਕੀ ਹੈ, ਆਖੇ ਕਿਸੇ ਨੂੰ ਨੂੰ ਰਿਸ਼ਤੇਦਾਰ ਦੇ ਘਰ ਨਹੀਂ ਜਾਣਾ ਚਾਹੀਦਾ। ਬਈ ਇਹਨਾਂ ਦਿਨਾਂ ਵਿੱਚ ਕੀ ਮੰਨਿਆ ਗਿਆ ਸੀ? ਕਿਸੇ ਬੰਦੇ ਨੂੰ ਆਪਣੇ ਰਿਸ਼ਤੇਦਾਰ ਦੇ ਘਰ ਨਹੀਂ ਜਾਣਾ ਚਾਹੀਦਾ। ਜੋ ਇਸ ਦਿਨ, ਜਿਹੜੇ ਦਿਨ ਅਗਲੇ ਦੀ ਮੰਜੇ ਦੀ ਬਾਹੀ ਦੱਬੀ ਜਾਵੇ, ਜੇ ਇਸ ਤੇ ਅਗਲੇ ਦਿਨ ਜਿਹੜੇ ਘਰ ਦੇ ਮੰਜੇ ਦੀ ਬਾਹੀ, ਜਿਹੜੀ ਵਾਹੀ ਹੁੰਦੀ ਸੀ, ਦੱਬੀ ਜਾਏ, ਤਾਂ ਉਸ ਦੇ ਘਰ ਫਿਰ ਸਾਰਾ ਸਾਲ, ਉਦੋਂ ਕਹਿੰਦੇ ਵੀ ਉਹਦੇ ਘਰ ਸਾਰਾ ਸਾਲ ਪ੍ਰਾਹੁਣੇ ਆਉਂਦੇ ਰਹਿੰਦੇ ਹਨ। ਬਈ ਜੇ ਮੰਜੇ ਦੀ ਵਾਹੀ ਹੈ ਦੱਬੀ ਜਾਵੇ ਤਾਂ ਉਸ ਦੇ ਘਰ ਪੂਰੇ ਸਾਲ ਪ੍ਰਾਹੁਣੇ ਆਉਂਦੇ ਜਾਂਦੇ, ਬਈ ਉਹ ਰਿਸ਼ਤੇਦਾਰ ਦੇ ਘਰ ਨਹੀਂ ਜਾਣਾ ਚਾਹੁੰਦਾ। ਉਹਦੇ ਬਾਰੇ ਅਖਾਣ ਮੰਨੀ ਗਈ ਸੀ, ਉਹਦੇ ਘਰ ਪ੍ਰਾਹੁਣੇ ਆਉਂਦੇ ਰਹਿੰਦੇ ਹੈ। ਪੰਜ ਕਲਿਆਣੀ ਮਹੀਂ, ਜਿਹੜੀ ਪੰਜ ਕਲਿਆਣੀ ਮਹੀਂ ਸੀ, ਜਿਸ ਦੇ ਚਾਰ ਖੁਰ ਚਿੱਟੇ, ਬਈ ਜਿਹੜਾ ਖੁਰ ਹੁੰਦੇ ਬਈ, ਇਹ ਮੱਝਾਂ ਬਾਰੇ ਗੱਲ ਦੱਸੀ ਕਿ ਜਿਹਦੇ ਚਾਰ ਖੁਰ ਚਿੱਟੇ ਤੇ ਮੱਥੇ ਉੱਤੇ ਚਟਾਕ ਹੋਈ ਤੋ ਭਾਗਾਂ ਵਾਲੀ ਮੰਨੀ ਜਾਂਦੀ ਹੈ। ਜਿਹੜੀ ਮੱਝ ਹੈ ਪੰਜ ਕਲਿਆਣੀ ਮਹੀਂ, ਜਿਸ ਦੇ ਚਾਰ ਖੁਰ ਚਿੱਟੇ ਤੇ ਮੱਥੇ ਉੱਤੇ ਚਟਾਕ ਹੋਏ, ਉਹ ਭਾਗਾਂ ਵਾਲੀ ਮੰਨੀ ਜਾਂਦੀ ਹੈ। ਦੇ ਕਾਲੇ ਰੰਗ ਦੀ ਮਹੀਂ ਦੀ ਪੁੱਛ ਦਾ ਚੋਰ, ਜਿਹੜੀ ਚੋਰ ਵੀ ਕਾਲਾ ਹੋਏ ਤਾਂ ਉਸ ਘਰ ਵਾਧਾ ਨਹੀਂ ਹੁੰਦਾ। ਬਈ ਕੀ ਦੱਸਿਆ ਗਿਆ ਸੀ? ਪੰਜ ਕਲਿਆਣੀ ਮਹੀਂ ਸੀ, ਜਿਸ ਦੇ ਚਾਰ ਖੁਰ ਚਿੱਟੇ ਤੇ ਮੱਥੇ ਉੱਤੇ ਚਟਾਕ ਹੋਏ, ਭਾਗਾਂ ਵਾਲੀ ਮੰਨੀ ਜਾਂਦੀ ਹੈ। ਤੇ ਜੇ ਕਾਲੇ ਰੰਗ ਦੀ ਮਹੀਂ ਦੀ ਪੁੱਛ ਦਾ ਚੋਰ ਕਾਲਾ ਹੋਏ ਤਾਂ ਉਸ ਦੇ ਘਰ ਵਾਧਾ ਨਹੀਂ ਹੁੰਦਾ ਸੀ। ਜੋ ਘੋੜੀ ਜਾਂ ਘੋੜੇ ਦੇ ਮੱਥੇ ਉੱਤੇ, ਬਈ ਆਹ ਘੋੜੇ ਘੋੜੀ ਬਾਰੇ ਕੀ ਅਖਾਣ ਦੱਸੀ ਗਈ ਸੀ, ਦੇ ਮੱਥੇ ਉੱਤੇ ਚਿੱਟਾ ਚਟਾਕ ਹੋਏ ਤਾਂ ਤਾਰੇ ਵਾਲਾ ਘੋੜਾ ਲੈ ਡੁੱਬੇਗਾ ਤੇ ਬੇੜਾ। ਅਖਾਣ ਮੁਤਾਬਿਕ ਬਈ ਜਿਹੜਾ ਚਟਾਕ ਹੋਏ ਤਾਂ ਤਾਰੇ ਵਾਲਾ ਘੋੜਾ ਲੈ ਡੁੱਬੇਗਾ ਬੇੜਾ ਦੇ ਅਖਾਣ ਮੁਤਾਬਿਕ ਸਾਰੀ ਕੁੱਲ ਲਈ ਨੁਕਸਾਨਦੇਹ, ਇਹ ਸਾਰੇ ਕੁੱਲ ਲਈ ਨੁਕਸਾਨਦੇਹ ਸਮਝਿਆ ਜਾਂਦਾ ਸੀ। ਪਸ਼ੂ ਖਰੀਦਣ ਵੇਲੇ ਘੋਹਾ ਕਰੇ, ਜਿਹੜਾ ਪਸ਼ੂ ਵੀ ਖਰੀਦਣ ਵੇਲੇ ਪਸ਼ੂ ਘੋਹਾ ਕਰਦਾ ਸੀ, ਉਹ ਚੰਗਾ ਮੰਨਿਆ ਜਾਂਦਾ ਸੀ। ਜਿਹੜਾ ਮੁੱਤ ਦੇਵੇ, ਉਹ ਮਾੜਾ ਹੁੰਦਾ ਸੀ। ਲਵੇਰਾ ਖਰੀਦਣ ਵੇਲੇ ਭਰੇ ਥਣੀਂ ਘਰ ਲਿਆਉਣਾ ਲਾਭਕਾਰੀ ਸਮਝਿਆ ਜਾਂਦਾ ਸੀ। ਕਿਹੜਾ ਵੀ ਲਾਭਕਾਰੀ ਸਮਝਿਆ ਜਾਂਦਾ ਸੀ। ਬਈ ਜਿਹੜਾ ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ, ਪਰ ਸਾਡਾ ਇਹ ਪਾਠ ਦਾ ਸਾਰ ਹਾਲੇ ਫਿਨਿਸ਼ ਨਹੀਂ ਹੋਇਆ ਸੀ। ਇਹਦੇ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਹੋਰ ਦੱਸਾਂਗਾ। ਮੈਨੂੰ ਲੱਗਦਾ ਹੈ ਇਹ ਤੁਹਾਨੂੰ ਕੱਖਿਆ ਚੰਗੀ ਲੱਗਦੀ ਹੋਊਗੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕੀਤਾ ਸੀ, ਜਿਹੜੇ ਵਾਹਿਗੁਰੂ ਨੂੰ ਜਿਹੜੇ ਦਿਨ ਬਣਾਏ ਸੀ, ਇਹਨਾਂ ਨੂੰ ਚੰਗਾ ਸਮਝਣਾ ਚਾਹੀਦਾ, ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਦੇਖੋ, ਵਹਿਮਾਂ ਭਰਮਾਂ ਵਿੱਚ ਲੋਕੀ ਕਿਹੜੇ ਕਿਹੜੇ ਵਿਸ਼ਵਾਸ ਕਰਦੇ ਹਨ, ਇਹਨਾਂ ਨੂੰ ਸਾਰਿਆਂ ਨੂੰ ਛੱਡ ਦੇਣਾ ਚਾਹੀਦਾ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ ਤੇ ਸਾਰੇ ਪਿੰਡ ਵਾਸੀਆਂ ਨੂੰ ਤੇ ਵਿਦਿਆਰਥੀਆਂ ਨੂੰ ਜਿਹੜਾ ਦੁਸਹਿਰੇ ਦਾ ਪਰਵ ਤੇ ਗਾਂਧੀ ਜਯੰਤੀ ਤੇ ਲਾਲ ਬਹਾਦਰ ਸ਼ਾਸਤਰੀ ਜੀ ਜਯੰਤੀ ਦੀ ਲੱਖ ਲੱਖ ਵਧਾਈਆਂ ਜੀ। ਅੱਜ ਦਾ ਦਿਨ ਸੋਹਣਾ ਦਿਨ ਸੀ। ਅੱਜ ਦੇ ਦਿਨ ਦੀ ਮਹੱਤਤਾ ਨੂੰ ਪਛਾਣਨਾ ਚਾਹੀਦਾ ਤੇ ਅੱਜ ਦੇ ਦਿਨ ਦੀ ਇੱਕ ਵਾਰ ਹੋਰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।